ਦਾ ਮਹੀਨਾ ਭਗਵਾਨ ਸ਼ਿਵ ਨੂੰ ਬਹੁਤ ਪਿਆਰਾ ਲੱਗਦਾ ਹੈ। ਇਸ ਮਹੀਨੇ ਮੰਦਰਾਂ ਦੇ ਵਿੱਚ ਸ਼ਿਵ ਜੀ ਦੇ ਸ਼ਿਵਲਿੰਗ ਤੇ ਜਲ ਚੜਾਉਣ ਦੇ ਨਾਲ ਭਗਵਾਨ ਸ਼ਿਵ ਬਹੁਤ ਪ੍ਰਸੰਨ ਹੁੰਦੇ ਹਨ। ਇਸੇ ਤਰ੍ਹਾਂ ਹੀ ਜੈਤੋ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਸ਼ਰਧਾ ਭਾਵਨਾ ਧੂਮਧਾਮ ਨਾਲ ਮਨਾਇਆ ਗਿਆ। ਹਰਿਦੁਆਰ ਤੋਂ ਜੈਤੋ 400 ਕਿਲੋਮੀਟਰ ਅਤੇ ਗੰਗੋਤਰੀ ਤੋਂ 800 ਕਿਲੋਮੀਟਰ ਦੀ ਪੈਦਲ ਯਾਤਰਾ ਕਰਕੇ ਲਗਭਗ 400 ਦੇ ਕਰੀਬ ਕਾਵੜੀਏ ਪਵਿੱਤਰ ਗੰਗਾ ਜਲ ਲੈ ਕੇ ਪਾਵਨ ਧਾਮ ਜੈਤੋ ਦੇ ਪ੍ਰਾਚੀਨ ਮੰਦਰ ਵਿਖੇ ਆਏ। ਇਹਨਾਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਆਏ ਹੋਏ ਭਗਤਾਂ ਵੱਲੋਂ ਬੰਮ ਬੰਮ ਬੋਲੇ ਦੇ ਜੈਕਾਰੇ ਲਗਾਏ ਗਏ ਤੇ ਆਏ ਭਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਿਆ ਗਿਆ। ਇਸ ਸ਼ਿਵ ਮੰਦਿਰ ਦੇ ਵਿੱਚ ਸਵੇਰੇ 4 ਵਜੇ ਤੋਂ ਹੀ ਭਗਤਾਂ ਵੱਲੋਂ ਗੰਗਾ ਜਲ ਅਤੇ ਦੁੱਧ ਨਾਲ ਅਭਿਸ਼ੇਕ ਕਰਵਾਇਆ ਗਿਆ। ਜੈਤੋ ਦੇ ਪ੍ਰਾਚੀਨ ਮੰਦਰ ਪਾਵਨ ਧਾਮ ਵਿੱਚ ਸ਼੍ਰੀ ਮਹਾਦੇਵ ਕਾਂਵੜ ਸੰਘ ਦੇ ਵੱਲੋਂ 1972 ਤੋਂ ਲੈ ਕੇ ਅੱਜ ਤੱਕ ਸਿਲਸਿਲਾ ਇਸ ਤਰ੍ਹਾਂ ਹੀ ਜਾਰੀ ਹੈ। ਜੋ ਵੀ ਸ਼ਿਵ ਮੰਦਿਰ ਦੇ ਵਿੱਚ ਆਉਂਦਾ ਹੈ, ਉਹਨਾਂ ਦੀਆਂ ਭਗਵਾਨ ਸ਼ਿਵ ਸ਼ੰਕਰ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ INDIA NEWS PUNJAB। ਅੱਜ ਅਸੀਂ ਖੜੇ ਹਾਂ ਸ਼ਿਵਜੀ ਦੇ ਪ੍ਰਾਚੀਨ ਮੰਦਿਰ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਵੀ ਇਹ ਬਹੁਤ ਹੀ ਜਿਹੜਾ ਹੈਗਾ ਪ੍ਰਾਚੀਨ ਮੰਦਿਰ ਹੈਗਾ। ਦੱਸਿਆ ਜਾ ਰਿਹਾ ਹੈਗਾ ਕਿ 1972 ਤੋਂ ਲੈ ਕੇ ਅੱਜ ਤੱਕ ਰੁਕਾਵਟਾਂ ਦਾ ਸਿਲਸਿਲਾ ਜਿਹੜਾ ਹੈਗਾ ਲਗਾਤਾਰ ਜਾਰੀ ਹੈ। 1972 ਦੇ ਵਿੱਚ ਇੱਥੇ ਜਿਹੜਾ ਹੈਗਾ ਹਰਿਦੁਆਰ ਤੋਂ ਪਹਿਲੀ ਜਿਹੜੀ ਹੈਗੀ ਇੱਥੇ ਕਾਵਟ ਲਿਆਂਦੀ ਗਈ ਸੀਗੀ, ਗੰਗਾ ਜਲ ਲਿਆ ਕੇ ਸ਼ਿਵਜੀ ਨੂੰ ਅਰਪਿਤ ਕੀਤਾ ਗਿਆ ਸੀਗਾ। ਉਦੋਂ ਤੋਂ ਲੈ ਕੇ ਅੱਜ ਤੱਕ ਇਹ ਜਿਹੜਾ ਹੈਗਾ ਸਿਲਸਿਲਾ ਲਗਾਤਾਰ ਜਾਰੀ ਹੈਗਾ। ਇੱਥੇ ਦੱਸਿਆ ਜਾ ਰਿਹਾ ਹੈਗਾ ਵੀ ਜਿਹੜਾ ਵੀ ਇੱਥੇ ਭਗਤ ਇਸ ਮੰਦਿਰ ਦੇ ਵਿੱਚ ਆਉਂਦਾ ਹੈਗਾ, ਉਹਨਾਂ ਦੀਆਂ ਜਿਹੜੀ ਅੱਗੇ ਮਨੋਕਾਮਨਾ ਸਾਰੀਆਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ।
ਸਾਡਾ ਪ੍ਰਾਚੀਨ ਭਗਵਾਨ ਭੋਲੇਨਾਥ ਜੀ ਦਾ ਪ੍ਰਾਚੀਨ ਮੰਦਿਰ ਹੈ ਜੀ।
ਨੇ ਸੰਸਥਾ ਦੀ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। 1100 ਰੁਪਇਆ ਵਿਜੇ ਬੰਸਲ ਜੀ ਭੰਡਾਰੇ ਵਾਸਤੇ ਦਾਨ ਦੇ ਰਹੇ ਨੇ।
ਇੱਥੇ 1972 ਤੋਂ ਲਗਾਤਾਰ ਕਾਵੜ ਚੱਲਦੀ ਆ ਰਹੀ ਹੈ ਜੀ। ਸ਼ਾਇਦ ਮੇਰੇ ਖਿਆਲ ਚ ਪੰਜਾਬ 'ਚ ਇੱਕ ਜੈਤੋ ਸ਼੍ਰੀ ਮਹਾਦੇਵ ਕਾਵੜ ਸੰਘ ਮੰਦਿਰ ਇੱਕ ਇਹੋ ਜਿਹਾ ਮੰਦਿਰ ਹੈ ਜਿਹੜਾ ਕਿ ਮੰਦਿਰ ਨੀਲਕੰਠ ਮੰਦਿਰ ਦੇ ਨਾਲ ਦਾ ਮੰਦਿਰ ਹੈ ਜੀ, ਜਿਸ ਦਾ ਵੀ ਅੱਗੜ ਪਿੱਛੜ ਦਰਵਾਜ਼ਾ ਖੁੱਲਦਾ ਜੀ, ਉੱਧਰ ਖੁੱਲਦਾ ਜੀ।
ਭਗਵਾਨ ਇਹਨਾਂ ਦੀ ਮਨੋਕਾਮਨਾ ਪੂਰੀ ਕਰੇ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਇਸੇ ਤਰ੍ਹਾਂ ਹੀ ਦਾਨ ਦਿੰਦੇ ਰਹਿਣ। ਅੱਜ ਰਾਤ ਨੂੰ ਠੀਕ 8 ਵਜੇ ਭਸਮ ਆਰਤੀ ਹੋਏਗੀ।
ਕਿੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਸਰ?
ਇੱਕ ਤਾਂ ਬੱਚੇ 800 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਆ, 27 ਦਿਨਾਂ 'ਚ ਕਰਦੇ ਆ ਜੀ।
ਸਾਡੇ ਦੀਪਕ ਜੀ ਨੇ ਬੜੇ ਸ਼ਰਧਾ ਭਾਵਨਾ ਨਾਲ ਇਸ ਲਾਈਵ ਦਿਖਾਈ ਜਾਏਗੀ।
ਦਿਨਾਂ ਦੇ ਵਿੱਚ ਲੈ ਕੇ ਆਉਂਦੇ ਆ, ਹਰਿਦੁਆਰ ਤੋਂ 400 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਜੀ।
ਔਰ 9 ਵਜੇ
ਐਕਟੀ ਕਿੰਨੀਆਂ ਕਾਵੜਾਂ ਆਈਆਂ ਹੈਗੀਆਂ?
ਐਤਕੀ 450 ਕਾਵੜ ਆਈ ਹੈ ਜੀ।
ਭੋਲੇ ਸ਼ੰਕਰ ਦਾ ਵਿਸ਼ਾਲ ਜਾਗਰਣ ਹੋਏਗਾ। ਇਸ ਜਾਗਰਣ ਦੇ ਵਿੱਚ
ਹੋਰ ਕੀ ਕਹਿਣਾ ਚਾਹੁੰਦੇ
ਅਸੀਂ ਤਾਂ ਇਹ ਕਹਿੰਦੇ ਜੀ ਵੀ ਭਗਵਾਨ ਭੋਲੇਨਾਥ ਤੋਂ ਸਭ ਦੀਆਂ ਮਨੋਕਾਮਨਾ ਪੂਰੀ ਕਰੇ ਤੇ ਇੱਥੋਂ ਜੋ ਵੀ ਮੁਰਾਦ ਮੰਗਦਾ ਜੀ ਉਹਦੀ ਪੂਰੀ ਹੁੰਦੀ ਹੈ ਜੀ।
ਤਲਵਰ ਦੀ ਮਸ਼ਹੂਰ ਪ੍ਰਸਿੱਧ ਗਾਇਕਾ ਕੀਰਤੀ ਵਰਮਾ ਜੀ ਭੋਲੇ ਸ਼ੰਕਰ ਦਾ ਗੁਣਗਾਨ ਕਰਨ।
ਜੋਤੀ ਜੀ, ਕੀ ਕਹਿਣਾ ਚਾਹੋਗੇ ਅੱਜ?
ਬਾਜੀ, ਸਾਡਾ ਇਹ ਪ੍ਰਾਚੀਨ ਮੰਦਿਰ ਆ ਜੀ, ਬਹੁਤ ਪੁਰਾਣਾ, 60 ਸਾਲ ਤੋਂ ਕਾਵੜ ਆ ਰਹੀ ਹੈ ਇੱਥੇ। ਲੋਕ 800 ਕਿਲੋਮੀਟਰ ਗੰਗੋਤਰੀ ਤੋਂ ਕਾਵੜ ਲੈ ਕੇ ਆ ਰਹੇ ਆ, 400 ਕਿਲੋਮੀਟਰ ਹਰਿਦੁਆਰ ਤੋਂ ਕਾਵੜ ਲੈ ਕੇ ਆ ਰਹੇ ਆ। ਬੜੀ ਸ਼ਰਧਾ ਭਾਵਨਾ ਲੋਕਾਂ ਦੀ ਇਸ ਪਾਵਨ ਮੰਦਿਰ ਦੇ ਨਾਲ, ਇਸ ਕਰਕੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਬੋਲ ਸ਼ੰਕਰ ਭਗਵਾਨ ਕੀ ਜੈ।
ਇਹ ਸ਼੍ਰੀ ਮਹਾਦੇਵ ਕਾਵੜ ਸੰਘ ਪਾਵਨ ਧਾਮ ਜੈਤੋ ਪ੍ਰਾਚੀਨ ਮੰਦਿਰ ਹੈ ਜੀ। 1970-72 ਤੋਂ ਇੱਥੇ ਲਗਾਤਾਰ 6 ਮਹੀਨੇ ਬਾਅਦ ਕਾਵੜਾਂ ਚੜ੍ਹਦੀਆਂ ਜੀ ਤੇ ਗਰਮੀ ਦੇ ਵਿੱਚ ਕੋਈ 400 ਦੇ ਆਸ-ਪਾਸ ਕਾਵੜ ਆਉਂਦੀ ਹੈ ਤੇ ਸਰਦੀ ਦੇ ਵਿੱਚ 300 ਦੇ ਨੀਅਰ ਅਬਾਊਟ ਕਾਵੜੀਏ ਹਰਿਦੁਆਰ ਤੇ ਗੋਮੁਖ ਤੋਂ ਪੈਦਲ ਕਾਵੜ ਲੈ ਕੇ ਆਉਂਦੇ ਨੇ ਤੇ ਪੂਰੀ ਸ਼ਰਧਾ ਨਾਲ ਇੱਥੇ ਜਲ ਚੜਾਇਆ ਜਾਂਦਾ। ਹਰ ਬੰਦੇ ਦੀਆਂ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ।
ਜੀ, ਅੱਜ ਐਕਟੀ ਜਿਹੜੀ ਹੈਗੀ ਹੈ, ਕਿੰਨੀਆਂ ਕਾਵੜਾਂ ਆਈ ਹੈ?
ਇਸ ਵਾਰ 350 ਤੋਂ 400 ਦੇ ਵਿੱਚ ਵਿੱਚ ਕਾਵੜੀਏ ਹਰਿਦੁਆਰ ਦੇ ਗੰਗਾ ਜਲ ਤੋਂ ਕਾਵੜ ਲੈ ਕੇ ਆਏ ਜੀ।
ਪੁਰਾਣਾ ਪ੍ਰਾਚੀਨ ਮੰਦਿਰ ਚੱਲਦਿਆ ਆ ਰਿਹਾ। ਭਗਤ ਜਨ ਬਹੁਤ ਹੀ ਜ਼ਿਆਦਾ ਗਿਣਤੀ ਦੇ ਵਿੱਚ ਗੌਮੁਖ 800 ਕਿਲੋਮੀਟਰ, ਹਰਿਦੁਆਰ 400 ਕਿਲੋਮੀਟਰ ਤੋਂ ਪੈਦਲ ਯਾਤਰਾ ਕਰਦੇ ਹੋਏ ਇੱਥੇ ਕਾਵੜ ਚੜ੍ਹਾਉਂਦੇ ਹਨ। ਉਹਨਾਂ ਦੀ ਇੱਥੇ ਅਟੂਟ ਸ਼ਰਧਾ ਹੈ, ਇਸ ਕਰਕੇ ਇਹ ਉਹਨਾਂ ਸਭ ਦੀਆਂ ਮਨੋਕਾਮਨਾ ਇੱਥੇ ਪੂਰਨ ਹੁੰਦੀਆਂ ਹਨ।
ਇੱਥੇ ਜੀ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਕਾਵੜਾਂ ਚੱਲ ਰਹੀਆਂ। ਲਗਭਗ 400 ਕਾਵੜ ਐਕਤੀ ਪਾਵਨ ਧਾਮ ਦੇ ਅੰਦਰ ਚੜ੍ਹ ਰਹੀ ਹੈ ਔਰ ਬੜੀ ਸ਼ਰਧਾ ਭਾਵਨਾ ਨਾਲ ਚੜ੍ਹਾ ਰਹੇ ਨੇ ਔਰ ਹਰ ਮਨੋਕਾਮਨਾ ਇੱਥੇ ਪੂਰੀ ਹੁੰਦੀ ਹੈ ਜੀ।
ਸਾਰੇ ਦੇਸ਼ ਵਾਸੀਆਂ ਨੂੰ ਅਸੀਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ। ਭਗਵਾਨ ਭੋਲੇਨਾਥ ਸਭ ਭਗਤਾਂ ਦੀ ਮਨੋਕਾਮਨਾ ਪੂਰੀ ਕਰੇ। ਇੱਥੇ ਸਾਡੇ 40 ਤੋਂ 45 ਸਾਲ ਹੋ ਗਏ ਜੀ ਕਾਵੜ ਆਉਂਦੀ ਨੂੰ। ਹਰ ਸਾਲ ਹਰ 6 ਮਹੀਨੇ ਬਾਅਦ ਕਾਵੜ ਆਉਂਦੀ ਹੈ।
ਅਸੀਂ
ਭਗਵਾਨ ਭੋਲੇਨਾਥ ਹਰੇਕ ਭਗਤ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਇੱਥੇ ਹੀ। ਪ੍ਰਾਚੀਨ ਮੰਦਿਰ ਹੈ ਸਾਡਾ ਸ਼ਿਵ। ਅਸੀਂ ਵੀ ਜਾਂਦਿਆਂ ਨੂੰ ਸਾਨੂੰ 40 45 ਸਾਲ ਹੋ ਗਏ ਪਰਿਵਾਰ ਨੂੰ।
ਵਿਪਨ ਗੋਇਲ ਜੀ ਪ੍ਰੈਸ ਰਿਪੋਰਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਸਾਨੂੰ
ਬੜੀ ਇੱਛਾ ਪੂਰੀ ਹੋਈ ਹੈ, ਭਗਵਾਨ ਨੇ ਬਹੁਤ ਕੁਝ ਦਿੱਤਾ ਇੱਥੋਂ।
ਐਕਟੀ ਜਿਹੜੀ ਕਿੰਨੀਆਂ ਕਾਵੜਾਂ ਆਈ ਹੈ?
ਟਾਈਮ ਦਿੱਤਾ ਹੈ ਔਰ ਸਾਨੂੰ ਸਾਰੀਆਂ ਖਬਰਾਂ ਪਹੁੰਚਾਉਂਦੇ ਰਹਿੰਦੇ ਨੇ।
ਇੱਕ ਦੀ ਤਕਰੀਬਨ 380 90 ਕਾਵੜ ਆਈ ਹੈ ਜੀ।
ਜਦੋਂ ਸਭ ਭਗਤ ਭੰਡਾਰੇ ਦਾ ਪ੍ਰਸ਼ਾਦ ਜ਼ਰੂਰ ਗ੍ਰਹਿਣ ਕਰਨ ਜੀ।
ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਜਿਹੜਾ ਵੀ ਇਸ ਮੰਦਿਰ ਦੇ ਵਿੱਚ ਭਗਵਾਨ ਭੋਲੇ ਸ਼ੰਕਰ ਦੇ ਦਰਸ਼ਨ ਕਰਦਾ ਹੈ ਤੇ ਜਿਹੜਾ ਮਨੋਕਾਮਨਾ ਲੈ ਕੇ ਆਉਂਦਾ ਹੈਗਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਇਸ ਕਰਕੇ ਜਿਹੜਾ ਹੈਗਾ ਇਹਦੀ ਜਿਹੜੀ ਹੈਗੀ ਮਾਨਤਾ ਹੁੰਦੀ ਹੈਗੀ ਹੈ।
ਹਾਂਜੀ, 2100 ਰੁਪਇਆ ਸ਼੍ਰੀ ਮਹਾਦੇਵ ਕਾਵੜ ਸੰਘ ਦੇ।
ਕੈਮਰਾਮੈਨ ਅਨਮੋਲ ਦੇ ਨਾਲ ਵਿਪਨ ਗੋਇਲ, INDIA NEWS Punjab.